ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਲੇਕਿਨ ਉਸ ਤੋਂ ਪਹਿਲਾਂ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਤੇ ਸਵਾਲ ਉੱਠੇ ਹਨ। ਦੱਸ ਦਈਏ ਕਿ khanna ਵਿਖੇ ਪਿਸਤੌਲ ਦੀ ਨੋਕ ਤੇ ਇੱਕ ਵੱਡੀ ਵਾਰਦਾਤ ਹੋਈ ਹੈ। ਫਿਲਮੀ ਸਟਾਈਲ 'ਚ ਬੇਖੌਫ ਲੁਟੇਰੇ ਮੋਟਰਸਾਈਕਲ ਤੇ ਆਉਂਦੇ ਹਨ, ਨਕਾਬਪੋਸ਼ ਲੁਟੇਰੇ ਮੋਟਰਸਾਈਕਲ ਤੇ ਆਉਂਦੇ ਹਨ ਅਤੇ Punjab and Sind bank ਦੇ ਅੰਦਰ ਪਿਸਤੌਲ ਦੀ ਨੋਕ ਤੇ ਡਕੈਤੀ ਕਰਦੇ ਹਨ। ਦੱਸ ਦਈਏ ਕਿ 2:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਜਦੋਂ ਇਹ ਜਿਹੜੇ ਡਕੈਤ ਆ ਇਹ bank ਦੇ ਅੰਦਰ ਦਾਖਲ ਹੁੰਦੇ ਹਨ। ਲੰਚ ਦਾ ਸਮਾਂ ਦੱਸਿਆ ਜਾ ਰਿਹਾ ਹੈ ਤੇ ਉਸ ਸਮੇਂ bank ਦੇ ਅੰਦਰ ਦਾਖਲ ਹੋ ਕੇ ਸਾਰੇ ਮੁਲਾਜ਼ਮਾਂ ਨੂੰ ਬੰਧਕ ਬਣਾ ਲੈਂਦੇ ਆ ਤੇ ਲੱਖਾਂ ਦਾ ਸਮਾਨ ਸਮੇਟ ਕੇ ਉੱਥੋਂ ਚਲੇ ਜਾਂਦੇ ਹਨ। ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ bank ਦੇ ਅੰਦਰ ਦਾਖਲ ਹੁੰਦੇ ਹਨ, ਉਸ ਤੋਂ ਬਾਅਦ ਜਿਹੜਾ bank ਦਾ ਗਾਰਡ ਹੈ ਉਸ ਨੂੰ ਜੱਫਾ ਮਾਰ ਲਿਆ ਜਾਂਦਾ ਹੈ, ਉਸ ਨੂੰ ਘੇਰਾ ਪਾ ਲਿਆ ਜਾਂਦਾ ਹੈ, ਉਸ ਦੀ ਬੰਦੂਕ ਵੀ ਖੋਹ ਲਈ ਜਾਂਦੀ ਹੈ, ਜਿਸ ਨੂੰ ਬਾਅਦ ਵਿੱਚ ਇਹ ਡਕੈਤ ਜਿਹੜੇ ਸੁੱਟ ਜਾਂਦੇ ਹਨ। ਤਕਰੀਬਨ 2:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਅਤੇ ਲੱਖਾਂ ਰੁਪਏ ਦਾ ਜਿਹੜਾ ਮਾਮਲਾ ਹੁਣ ਸਾਹਮਣੇ ਆ ਰਿਹਾ ਕਿ ਲੱਖਾਂ ਰੁਪਈਆਂ ਨੂੰ ਸਮੇਟ ਕੇ ਜਿਹੜੇ ਇਹ ਲੁਟੇਰੇ ਨੇ 9 ਤੋਂ 11 ਹੋ ਗਏ ਨੇ, ਉੱਥੋਂ ਰਫੂ ਚੱਕਰ ਹੋ ਗਏ ਨੇ। ਪਰ ਪਹਿਲੀ ਤੱਕਣੀ ਵਿੱਚ ਦੇਖਣ ਤੇ ਉਹ ਜਾਪ ਰਿਹਾ ਕਿ ਜਿਵੇਂ ਕੋਈ ਪ੍ਰੀ ਪਲੈਨਡ ਕਾਰਾ ਹੋਵੇ। ਹੋ ਸਕਦਾ ਪਿਛਲੇ ਕਾਫੀ ਸਮੇਂ ਤੋਂ ਇਸ ਡਕੈਤੀ ਦੀ ਜਿਹੜੇ ਇਹ ਮਾੜੇ ਅਨਸਰ ਨੇ ਪਲੈਨਿੰਗ ਕਰ ਰਹੇ ਹੋਣ, ਪਤਾ ਨਹੀਂ ਕਿੰਨੇ ਦਿਨਾਂ ਤੋਂ ਘਾਤ ਲਗਾ ਕੇ ਬੈਠੇ ਹੋਣ, ਪਲੈਨਿੰਗ ਕਰ ਰਹੇ ਹੋਣ ਕਿ ਡਕੈਤੀ ਮਾਰਨੀ ਹੈ। ਹੁਣ ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਦੀ ਟੀਮ ਉੱਥੇ ਪਹੁੰਚੀ ਹੋਈ ਹੈ, ਵੱਡੀ ਮਾਤਰਾ ਵਿੱਚ ਪੁਲਿਸ ਪਹੁੰਚੀ ਹੋਈ ਹੈ, ਲੇਕਿਨ ਅਜਿਹੇ ਮਾਮਲਾ ਵਿੱਚ ਫੋਰੈਂਸਿਕ ਟੀਮ ਵੀ ਆਉਂਦੀ ਹੈ, ਪੁਲਿਸ ਵੱਖੋ ਵੱਖ ਐਂਗਲ ਤੇ ਕੰਮ ਕਰਦੀ ਹੈ। ਤਾਂ khanna ਤੋਂ ਇੱਕ ਬਹੁਤ ਵੱਡੀ ਖਬਰ ਜਿਸ ਨੇ ਇੱਕ ਵਾਰੀ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ, ਅਮਨ ਕਾਨੂੰਨ ਦੀ ਸਥਿਤੀ ਤੇ ਬਹੁਤ ਵੱਡੇ ਸਵਾਲ ਖੜੇ ਕੀਤੇ ਨੇ। ਔਰ ਤੁਸੀਂ ਹਿਆ ਦੇਖੋ ਕਿੱਡਾ ਵੱਡਾ ਹੈ ਕਿ ਚਿੱਟੇ ਦਿਨ 2:30 ਵਜੇ ਦੇ ਕਰੀਬ ਜਦੋਂ ਦਿਨ ਪੂਰਾ ਖੜਾ ਹੁੰਦਾ ਹੈ, Punjab and Sind bank ਦੇ ਅੰਦਰ khanna ਵਿਖੇ, ਖੰਨੇ ਦੇ ਇੱਕ ਨੇੜਲੇ ਪਿੰਡ ਦੇ ਅੰਦਰ ਜਿਹੜੇ ਇਹ ਡਕੈਤ ਫਿਲਮੀ ਸਟਾਈਲ 'ਚ ਆਉਂਦੇ ਹਨ, ਨਕਾਬਪੋਸ਼ ਡਕੈਤ ਆਉਂਦੇ ਹਨ, ਮੋਟਰਸਾਈਕਲ ਤੇ ਆਉਂਦੇ ਹਨ ਅਤੇ ਰੋਟੀ ਖਾ ਰਹੇ, ਲੰਚ ਕਰ ਰਹੇ ਮੁਲਾਜ਼ਮਾਂ ਨੂੰ ਬੰਧਕ ਬਣਾਉਂਦੇ ਹਨ ਤੇ ਉਸ ਸਮੇਂ ਪਿਸਤੌਲ ਦੀ ਨੋਕ ਤੇ bank ਦੇ ਅੰਦਰੋਂ ਪੈਸਾ ਸਮੇਟ ਲੈਂਦੇ ਹਨ। ਦੱਸਿਆ ਜਾ ਰਿਹਾ ਕਿ ਲੱਖਾਂ ਰੁਪਏ ਦੀ ਡਕੈਤੀ ਕਰਕੇ ਜਿਹੜੇ ਇਹ ਡਕੈਤ ਹੁਣ ਫਰਾਰ ਹੋ ਗਏ ਹਨ।
ਹਰਮਨਪ੍ਰੀਤ ਸਿੰਘ।
ਕਿਹੜਾ ਪਿੰਡ?
ਹਰਮਨਪ੍ਰੀਤ, ਬਗਲੀ ਕਲਾਂ ਵੀਰੇ।
ਕੀ ਹੋਇਆ, ਕੀ ਘਟਨਾ ਕੀ ਹੋਈ ਆ?
ਘਟਨਾ ਵੀਰੇ, ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਡਰ ਮੋਟਰਸਾਈਕਲ ਤੇ। ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਅਸਲਾ ਸੀਗਾ। ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਨ ਸੀ, ਰਫਲ ਸੀਗੀ ਉਹਦੇ ਕੋਲ, ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ।
ਇਹ ਬੜੇ ਕਿੱਥੇ ਰਹੇ?
ਕਿ ਗੇਟ ਦੇ ਵਿੱਚ, bank ਦੇ ਵਿੱਚ।
ਕਿੱਥੇ ਬੜੇ, ਕਿੱਥੇ ਨੇ? ਕਿਹੜਾ bank ਆ?
Punjab and Sind bank ਜੀ।
ਤਿੰਨ ਜਣੇ ਸੀਗੇ ਜੀ।
ਤਿੰਨ ਜਣੇ ਸੀਗੇ ਜੀ, ਹਾਂਜੀ। ਫਿਰ ਉਹ ਪਤਾ ਨਹੀਂ ਪੈਸੇ ਦੱਸਦੇ ਨੇ 10-15 ਲੱਖ ਲੈ ਕੇ ਸ਼ਾਇਦ, ਮੈਂ ਵੀ ਪਤਾ ਨੀ ਕਿੰਨਾ ਹੋਊਗਾ।
ਕੋਈ ਗੋਲੀ ਵੀ ਚੱਲੀ ਆ?
ਗੋਲੀ ਚੱਲੀ ਆ ਕਹਿੰਦੇ ਅੰਦਰ ਜੀ।
ਹਾਂਜੀ ਹਾਂਜੀ।
ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਜਾਨਵਰਾਂ ਦਾ ਕੋਈ ਨੁਕਸਾਨ ਨਹੀਂ ਹੈ, ਬਾਕੀ ਆ ਪੈਸੇ ਲੈ ਗਏ ਜ਼ਰੂਰ ਚੋਰੀ ਕਰਕੇ।
ਤੇ ਤੁਸੀਂ ਉਰੇ ਪਿੰਡ 'ਚ ਰਹਿੰਦੇ ਹੋ ਜਾਂ ਦੁਕਾਨ ਆ ਉਰੇ?
ਪਿੰਡ ਪਿੰਡ ਹੀ, ਆਹੀ ਪਿੰਡ ਆਪਣਾ।
ਦੁਕਾਨ ਤਾਂ ਨਹੀਂ ਉਰੇ ਆਪਣੀ?
ਨਹੀਂ ਨਹੀਂ ਜੀ, ਆਹੀ ਪਿੰਡ ਆਪਣਾ।
ਤੇ ਬੰਦੇ ਕਿੱਧਰੋਂ ਆਏ ਸੀ, ਕਿੱਧਰੋਂ ਗਏ?
ਇੱਧਰੋਂ ਅੱਡੇ ਸਾਈਡ ਤੋਂ ਆਏ ਸੀਗੇ ਜੀ।
ਤੇ ਗਏ ਕਿੱਧਰੋਂ ਨੇ?
ਇੱਧਰ ਨੂੰ ਹੀ ਗਏ ਨੇ ਜੀ, ਇੱਧਰੋਂ ਮੁੜੇ ਨੇ ਫਿਰ। ਇੱਥੇ ਮੋਟਰਸਾਈਕਲ ਖੜਾਇਆ ਸੀ ਉਹਨਾਂ ਨੇ।
ਸੀਸੀਟੀਵੀ ਕੈਮਰਾ ਕਿੱਥੇ ਲੱਗੇ ਹੋਏ ਨੇ?
ਸੀਸੀਟੀਵੀ ਆਹ ਲੱਗਿਆ ਜੀ bank ਦੇ ਬਾਹਰ, ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ।
ਠੀਕ ਹੈ। ਕੀ ਨਾਮ ਵੀਰ ਜੀ?
ਗੁਰਪ੍ਰੀਤ ਸਿੰਘ ਬੈਨੀਪਾਲ ਆ ਜੀ।
ਕੀ ਹੋਇਆ ਕੀ ਉਰੇ ਪਰਲੀ ਗਲੀ?
ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੀ, ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ, ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ। ਅਸੀਂ ਭੱਜੇ ਭੱਜੇ ਦੁਕਾਨਾਂ ਤੋਂ bank ਵੱਲ ਨੂੰ ਆਏ। ਸੋ ਇੱਥੇ ਆ ਕੇ ਪਤਾ ਲੱਗਿਆ ਕਿ bank 'ਚ ਲੁੱਟ ਦੀ ਵਾਰਦਾਤ ਹੋ ਗਈ।
ਕਿੰਨੇ ਵਿਅਕਤੀ ਸੀਗੇ?
ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਰਫਲਾਂ ਪਿਸਟਲ ਸੀਗੇ।
ਅੰਦਰ ਝੜਪ ਵੀ ਹੋਈ ਆ?
ਅੰਦਰ ਝੜਪ ਹੋਈ ਆ। ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਹੀ ਆ। ਰਫਲ ਖੋਹਣ ਤੋਂ ਬਾਅਦ ਉਹ ਜਾਣ ਲੱਗੇ, ਰਫਲ ਨਾਲ ਲਿਜਾਣ ਗਏ ਸੀਗੇ, ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤੇ ਨੇ।
ਕਿੰਨੇ ਰਾਉਂਡ ਫਾਇਰ ਹੋਏ?
ਰਾਉਂਡ ਦਾ ਹਜੇ ਅਪਰੋਕਸੀਮੇਟਲੀ ਪਤਾ ਨਹੀਂ, ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ। ਅੰਦਰ ਵੀ ਗੋਲੀ ਚੱਲੀ ਆ, ਉਹਨਾਂ ਨੇ ਅੰਦਰ ਗੋਲੀ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ।
ਕਿਵੇਂ ਦੇਖਦੇ ਪਏ ਹੋ ਕਿ ਜਿਹੜਾ ਅੱਜ ਕੱਲ ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਕੀ ਲਾਅ ਆਰਡਰ ਕਿੱਥੇ ਜਾ ਰਿਹਾ?
ਲੁੱਟਾਂ ਖੋਹਾਂ ਦਿਨੋਂ ਦਿਨ ਵੱਧ ਰਹੇ ਨੇ। ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ, ਸਰਕਾਰਾਂ।
ਜਿਵੇਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ।
ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ, ਆਪਾਂ ਕਿਸੇ ਨੂੰ ਕੋਈ ਐਲੀਗੇਸ਼ਨ ਕਰੀਏ ਨਸ਼ੇੜੀ ਨੂੰ, ਜਿਹਨੂੰ ਆਪਣੀ ਜਾਨ ਮਾਲ ਦੀ ਪਰਵਾਹ ਨਹੀਂ, ਉਹ ਕੁਝ ਵੀ ਕਰ ਸਕਦਾ।
ਪਤਾ ਲੱਗੇ ਵੀ ਕਿੱਧਰੋਂ ਆਏ ਸੀਗੇ, ਕਿੱਧਰ ਨੂੰ ਗਏ ਨੇ?
ਨਹੀਂ, ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ। ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ।
6 ਵਜੇ ਦੇ ਲਾਗੇ ਦੀ ਗੱਲ ਆ, ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਥਰੂ। ਉਸ ਤੋਂ ਬਾਅਦ ਇਮੀਡੀਏਟਲੀ ਮੌਕੇ ਤੇ ਆ ਗਏ ਆ। ਮੌਕੇ ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਮੂੰਹ ਬੰਨੇ ਹੋਏ ਸੀ, ਸਿਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਹੋ ਕੇ ਜਿਹੜੇ ਆ ਉਹਨਾਂ ਅਪਰੋਕਸੀਮੇਟ 15 ਲੱਖ ਸਮਥਿੰਗ ਲੁੱਟ ਕੇ ਲੈ ਗਏ।
ਤਿੰਨੇ ਬੰਦੇ ਰੋਡੇ ਸੀ ਜਾਂ
ਤਿੰਨੇ ਬੰਦੇ ਸਿਰੋਂ ਰੋਡੇ ਸੀ, ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ 5-6 ਪੁਲਿਸ ਪਾਰਟੀਆਂ ਮਾਨਯੋਗ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਦੇ ਥੱਲੇ ਲੱਗੀ ਹੋਈਆਂ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਜ਼ਿਟ ਕਰ ਚੁੱਕੇ ਆ ਤੇ ਤਫਤੀਸ਼ ਜਿਹੜੀ ਗੋਇੰਗ ਔਨ ਹੈ, ਮੁਲਜ਼ਮਾਂ ਨੂੰ ਛੇਤੀ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸਲਾ ਵਗੈਰਾ ਵੀ ਸੀ ਉਹਨਾਂ ਕੋਲ, ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ?
ਇਹਨਾਂ ਨੇ ਦੱਸਿਆ ਹੁਣ ਇਹਦੀ ਅਥੈਂਟਿਸਿਟੀ ਦਾ ਬਾਅਦ ਚ ਪਤਾ ਲੱਗੂਗੀ, ਉਹਨਾਂ ਨੇ ਫਾਇਰ ਕੀਤਾ।
ਸੀਸੀਟੀਵੀ ਕੈਮਰਾ ਵੀ ਪੂਰੇ ਆਏ ਨੇ?
ਹਾਂ, ਸੀਸੀਟੀਵੀ ਕੈਮਰੇ ਖੰਗਾਲ ਰਹੇ ਆ ਅਸੀਂ।
ਹੋਰ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ ਕੁਛ ਹੋਰ?
ਤਾਂ ਮੁੱਢਲੀ ਕਿੱਧਰ ਨੂੰ ਗਏ, ਕਿੱਧਰ ਨੂੰ? ਮੁੱਢਲੀ ਜਾਂਚ ਵਿੱਚ ਆਇਆ?
ਉਹਦੇ ਮੁੱਢਲੀ ਜਾਂਚ ਤੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ, ਆਹ ਕੈਸ਼ ਦਾ ਲੁੱਟ ਕੇ ਲੈ ਗਏ ਆ।
ਕੁਛ ਪਤਾ ਲੱਗਾ ਕਿੰਨੀ ਕੁ ਕੈਸ਼ ਸੀ ਜਿਹੜਾ ਲੈ ਕੇ ਗਏ ਨੇ?
ਅਪਰੋਕਸੀਮੇਟ 15 ਲੱਖ ਸਮਥਿੰਗ, ਅਜੇ ਕਾਊਂਟਿੰਗ ਕਰ ਰਹੇ ਆ।